ਸੁਣਿਆ, ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਿਸ ਚੀਜ਼ ਦਾ ਇਸ਼ਨਾਨ ਕਰਨਾ ਹੈ? ਕਿ ਆਪਾਂ ਰੋਜ਼ ਤਨ ਦੀ ਮੈਲ ਤਾਂ ਆਪਾਂ ਰੋਜ਼ ਨਹਾਉਂਦੇ ਆ, ਕੋਈ ਹਫ਼ਤੇ ਬਾਅਦ ਨਹਾਉਂਦਾ, ਕੋਈ ਮਹੀਨੇ ਬਾਅਦ ਨਹਾਉਂਦਾ, ਕੋਈ ਸਾਲ ਬਾਅਦ ਨਹਾਉਂਦਾ, ਕਈ ਉਹ ਕਹਿੰਦਾ ਪੰਜ ਇਸ਼ਨਾਨ ਮਹਾ ਗਿਆਨ ਰੋਜ਼ ਨਹਾਉਣ ਦਲਿੱਦਰੀ। ਕੋਈ ਐਦਾਂ ਦਾ ਵੀ ਹੈ ਨਾ ਕਿ ਨਹਾਉਣਾ ਕਿਸ ਚੀਜ਼ ਦਾ ਗਿਆ ਹੈ? ਨੇ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਹਿੰਦੇ ਉਸ ਸਾਧੂ ਦੀ ਧੂੜੀ ਦਾ ਇਸ਼ਨਾਨ ਕਰ ਲੈ। ਉਸ ਸਾਧੂ ਦੀ ਧੂੜੀ ਦਾ ਇਸ਼ਨਾਨ, ਉਹ ਕਿਹੜਾ ਸਾਧੂ? ਜਿਹੜਾ ਆਪ ਜਪੇ ਅਵਰਾ ਨਾਮ ਜਪਾਵੇ। ਉਹ ਸਾਧੂ ਦੀ ਸ਼ਰਨ ਵਿੱਚ ਜਾ ਜਿਹੜਾ ਆਪ ਪੂਰਾ ਹੈ ਤੇ ਪੂਰੇ ਦੀ ਗੱਲ ਕਰਦਾ ਹੋਵੇ, ਜਿਹੜਾ ਆਪ ਦੇਖਦਾ ਦੂਸਰੇ ਨੂੰ ਦਿਖਾ ਦਿੰਦਾ ਹੋਵੇ, ਉਸ ਪੂਰਨ ਸਾਧੂ ਦੇ ਚਰਨਾਂ ਦੀ ਧੂੜੀ ਦਾ ਇਸ਼ਨਾਨ ਕਰ ਲੈ ਤਾਂ ਕਿ ਤੇਰਾ ਆਉਣਾ ਸਫਲ ਹੋ ਜਾਵੇ। ਤੇ ਹਰ ਕਾ ਨਾਮ ਧਿਆਇ ਕੇ ਸਭਨਾ ਕੋ ਕਰ ਦਾਨ। ਕਹਿੰਦਾ ਦਾਨ ਕਿਸ ਚੀਜ਼ ਦਾ ਕਰਨਾ? ਦਾਨ ਤੇ ਅੱਜ ਵੀ ਬੜੇ ਨਗਰ ਕੀਰਤਨ ਹੋਏ ਸੀ ਨਾ ਪਿੱਛੇ, ਗੁਰੂ ਨਾਨਕ ਗੁਰਦੇਵ ਪਾਤਸ਼ਾਹ ਦਾ ਗੁਰਪੁਰਬ ਮਨਾਇਆ ਗਿਆ 5 ਤਰੀਕ ਨੂੰ। 5 ਤੇ 6 ਤਰੀਕ ਨੂੰ ਧੰਨ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਲੰਗਰ ਪਤਾ ਕਿਸ ਚੀਜ਼ ਦੇ ਲਗਾਏ? ਚਾਈਨੀਜ਼ ਫੂਡ, ਜੋ ਅੱਜ ਕੱਲ੍ਹ ਆਪਾਂ ਵੀ ਬਹੁਤ ਰੇਹੜੀਆਂ ਤੇ ਜਾ ਜਾ ਕੇ ਖਾਂਦੇ ਆ ਨਾ ਚਾਈਨੀਜ਼ ਫੂਡ, ਬਰਗਰਾਂ ਦਾ, ਨਿਊਡਲਸ ਦਾ, ਪੀਜ਼ੇ ਦੇ, ਟਿੱਕੀਆਂ ਦੇ ਲੰਗਰ ਲਗਾਏ ਗਏ। ਮਾਫ ਕਰਨਾ ਸਾਧ ਸੰਗਤ ਜੀ, ਅੱਜ ਆਪਾਂ ਸਿੱਖ ਕੌਮ ਦੇ ਇਤਿਹਾਸ ਨਾਲ ਜੁੜਦੇ ਹਾਂ। ਢਾਡੀ ਸਟੇਜਾਂ ਤੇ ਖੜ ਕੇ ਇਤਿਹਾਸ ਬੋਲਦੇ ਨੇ ਕਿਹਨਾਂ ਦਾ? ਔਰ ਜਿਹੜੇ ਕਰਕੇ ਚਲੇ ਗਏ ਉਹਨਾਂ ਦਾ ਇਤਿਹਾਸ ਬੋਲੀ ਜਾਂਦੇ ਆ। ਜੋ ਕਰ ਗਏ ਨੇ ਅੱਜ ਉਹ ਇਤਿਹਾਸ ਬੋਲ ਬੋਲ ਕੇ ਅਸੀਂ ਖਾਈ ਜਾਂਦੇ ਆ, ਪਰ ਕਦੀ ਆਪਣੇ ਜੀਵਨ ਵਿੱਚ ਵੀ ਢਾਲਿਆ? ਕਦੀ ਆਪਣੇ ਆਪ ਦੇ ਅੰਦਰ ਦੇਖਿਆ ਕਿ ਉਹਨਾਂ ਤੇ ਸਾਡੇ ਲਈ ਕਰ ਗਏ ਨੇ, ਅਸੀਂ ਉਹਨਾਂ ਲਈ ਕੀ ਕਰਦੇ ਆ? ਮਾਫ ਕਰਨਾ ਸਾਧ ਸੰਗਤ ਜੀ, ਉਹ ਕਹਿੰਦੇ ਦਾਨ ਕਰਨਾ ਹੈ ਤੇ ਉਸ ਚੀਜ਼ ਦਾ ਦਾਨ ਕਰੋ, ਨਾਮ ਦਾ ਦਾਨ, ਬੰਦਗੀ ਦਾ ਦਾਨ, ਉਸ ਪ੍ਰਭੂ ਦੀ ਨਾਮ ਦੇ ਦਾਨ ਨੂੰ ਦਾਨ ਕਰੋ। ਦਾਨ ਇਹ ਨਹੀਂ ਕਿ ਬਰਗਰਾਂ ਦਾ, ਪੀਜ਼ਿਆਂ ਦਾ, ਜਾਂ ਕਿਸੇ ਨੂੰ ਕਿਲੋ ਕਣਕ ਦੇਤੀ, 2 ਕਿਲੋ ਖੰਡ ਦੇਤੀ, 2 ਕਿਲੋ ਆਟਾ ਦਿੱਤਾ। ਨਹੀਂ ਸਾਧ ਸੰਗਤ ਜੀ, ਕਹਿੰਦੇ ਨਾਮ ਦਾ ਦਾਨ ਕਰੋ। ਅੱਜ ਸਾਧ ਸੰਗਤ ਜੀ ਮਾਫ ਕਰਨਾ, ਜੇ ਇਤਿਹਾਸ ਦੇ ਲਿਟਰੇਚਰ ਦੀ ਬੁੱਕ ਲੈਣੀ ਹੋਵੇ ਤਾਂ 1000, 500, 800 ਤੋਂ ਘੱਟ ਨਹੀਂ ਆ ਰਹੀ। ਜੇ ਤੁਸੀਂ ਅੱਜ ਦੇ ਬੱਚਿਆਂ ਨੂੰ ਦਾਨ ਕਰਨ, ਲਿਟਰੇਚਰ ਦਾਨ ਕਰੋ, ਗੁਟਕਾ ਸਾਹਿਬ ਦਾਨ ਕਰੋ, ਜਿਸ ਦੇ ਨਾਲ ਬੱਚਿਆਂ ਦਾ ਆਉਣ ਵਾਲਾ ਭਵਿੱਖ ਜਿਹੜਾ ਸੁਨਹਿਰੀ ਹੋ ਜਾਵੇ। ਪਰ ਸਾਡੇ ਸਮਾਜ ਅੰਦਰ ਭਵਿੱਖ ਕਿਉਂ ਘਟਦਾ ਜਾ ਰਿਹਾ ਬੱਚਿਆਂ ਦਾ? ਸਿੱਖੀ ਕਿਉਂ ਘਟਦੀ ਜਾ ਰਹੀ ਹੈ? ਗੁਰਮਤਿ ਕਿਉਂ ਘਟਦੀ ਜਾ ਰਹੀ ਹੈ? ਬਾਣੀ ਕਿਉਂ ਘਟਦੀ ਜਾ ਰਹੀ ਹੈ? ਨਾਮ ਕਿਉਂ ਘਟਦਾ ਜਾ ਰਿਹਾ? ਕਿਉਂਕਿ ਸਾਡੇ ਦਾਨ ਕਰਨ ਦਾ ਤਰੀਕਾ, ਦਾਨ ਕਰਨ ਦਾ ਢੰਗ, ਉਹ ਜਿਹੜਾ ਸਾਧ ਸੰਗਤ ਜੀ ਦਿਖਾਵੇ ਵਿੱਚ ਹੋ ਗਿਆ ਹੈ। ਪਰ ਬਾਣੀ ਕੁਝ ਕਹਿ ਰਹੀ ਹੈ, ਅਸੀਂ ਕੁਝ ਕਰਦੇ। ਪਰ ਬਾਣੀ ਸਿਰਫ ਮੱਥਾ ਟੇਕਣ ਤੱਕ ਸੀਮਤ ਹੈ, ਪਰ ਇਸ ਨੂੰ ਜਾਣੋ ਅੰਦਰ ਕੀ ਕਹਿੰਦੀ ਏ, ਕੀ ਗੁਰੂ ਮਹਾਰਾਜ ਨੇ ਆਪਣੇ ਅਨੁਭਵ ਲਿਖੇ ਨੇ, ਗੁਰੂ ਪਾਤਸ਼ਾਹ ਕੀ ਕਹਿ ਰਹੇ ਨੇ। ਇਹ ਨਹੀਂ ਕਿ ਆਪਾਂ 10 ਰੁਪਏ ਮੱਥਾ ਟੇਕਿਆ ਤੇ ਆਪਣੀ ਹਾਜ਼ਰੀ ਲਵਾਈ, ਘਰ ਨੂੰ ਚਲੇ ਗਏ। ਮਾਫ ਕਰਨਾ ਸਾਧ ਸੰਗਤ ਜੀ, ਮੇਰੀ ਹਰ ਸਟੇਜ ਦੇ ਉੱਪਰ ਇਹ ਗੱਲ ਜ਼ਰੂਰ ਹੁੰਦੀ ਹੈ ਕਿ ਬਾਣੀ ਨੂੰ ਜਾਣੋ।
ਜੇ ਮੱਖਣ ਸ਼ਾਹ ਲੁਬਾਣੇ ਨੇ ਜਾਣਿਆ ਹੈ, ਦੇਖਿਆ ਹੈ, ਤਾਂ ਕਰਕੇ ਉਸਨੇ ਅੱਜ ਸਾਧ ਸੰਗਤ ਇਤਿਹਾਸ ਵਿੱਚ ਨਾਮ ਹੈ। ਮੇਰੇ ਗੁਰਦੇਵ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਬਹੁਤ ਸੋਹਣਾ ਸਮਝਾ ਗਏ ਨੇ। ਉਹ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਵਿਸਤਾਰੇ। ਕਹਿੰਦੇ ਬਾਣੀ ਹੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ। ਪਰ ਜੇ ਇਸ ਨੂੰ ਆਪਾਂ ਮੰਨ ਲਈਏ, ਜੇ ਇਸ ਨੂੰ ਆਪਣੇ ਰੋਮ ਰੋਮ ਵਿੱਚ ਵਸਾ ਲਈਏ, ਤੇ ਕੀ ਪਰਮਾਤਮਾ ਦਾ ਦੀਦਾਰ, ਪਰਮਾਤਮਾ ਦੇ ਦਰਸ਼ਨ, ਉਸ ਰਹਿਬਰ ਦੇ ਦਰਸ਼ਨ ਇਸ ਘਰ ਦੇ ਅੰਦਰ ਨਹੀਂ ਦੇਖ ਸਕਦੇ? ਮੈਂ ਗੱਲ ਕਰਦੀ ਕਿ ਆਪਾਂ ਸਰੀਰ ਦੀ ਮੈਲ ਜ਼ਰੂਰ ਲਾਹੁੰਦੇ ਹਾਂ, ਪਰ ਅੰਦਰ ਆਪਣੇ ਮਨ ਦੀ ਮੈਲ ਨੂੰ ਜੇਕਰ ਉਤਾਰ ਲਈਏ, ਜੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਵਾਹਿਗੁਰੂ ਦੇ ਮੰਤਰ ਕਰਨ ਦੇ ਨਾਲ ਹੀ ਜੋ ਸਰੀਰ ਦੇ ਅੰਦਰ ਰੋਗ ਨੇ ਉਹ ਖਤਮ ਹੋ ਜਾਂਦੇ ਨੇ। ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਸ ਨੂੰ ਗੁਰਦੇਵ ਪਾਤਸ਼ਾਹ ਕਹਿੰਦੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤੇ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਨਾਲ ਹੀ ਕਹਿੰਦੇ ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਿਨਾ ਸਮਾਣੀ। ਨੇ ਗੁਰਬਾਣੀ ਦੇ ਹਿਰਦੇ ਅੰਦਰ ਵਸਦੀ ਹੈ, ਉਹਦੇ ਮਨ ਅੰਦਰ ਵਾਸਾ ਕਰਦੀ ਹੈ। ਜੇ ਤੱਕ ਅਕਾਲ ਪੁਰਖ ਦੀ ਰਹਿਮਤ ਹੋ ਜਾਏ, ਨਜ਼ਰੇ ਕਰਮ ਹੋ ਜਾਏ ਕਿ ਨਜ਼ਰੇ ਅੰਦਰ ਅੰਦਰ ਨਿਹਾਲ ਹੋ ਜਾਏ। ਆਪਾਂ ਕੱਲ੍ਹ ਸਾਧ ਸੰਗਤ ਜੀ ਲੋਹੜੀ ਦਾ ਤਿਉਹਾਰ ਮਨਾਇਆ, ਹਰ ਇੱਕ ਨੇ ਮਨਾਇਆ, ਘਰ ਘਰ ਦੇ ਵਿੱਚ ਮਨਾਇਆ ਹੈ। ਇੱਕ ਗੱਲ ਦੀ ਬੜੀ ਖੁਸ਼ੀ ਹੈ ਕਿ ਪਹਿਲਾਂ ਲੜਕੀਆਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ ਸੀ, ਜਿਨ੍ਹਾਂ ਦੇ ਘਰ ਵਿੱਚ ਲੜਕਾ ਪੈਦਾ ਹੁੰਦਾ ਸੀ ਉਹਦੀ ਲੋਹੜੀ ਪਾਈ ਜਾਂਦੀ ਸੀ। ਪਰ ਇਸ ਸਾਲ ਦੇ ਅੰਦਰ ਜਿਨ੍ਹਾਂ ਦੇ ਘਰਾਂ ਵਿੱਚ ਲੜਕੀਆਂ ਪੈਦਾ ਹੋਈਆਂ ਨੇ, ਉਹਨਾਂ ਨੇ ਵੀ ਲੋਹੜੀ ਮਨਾਈ, ਉਹਨਾਂ ਨੇ ਵੀ ਲੋਹੜੀਆਂ ਘਰ ਘਰ ਵੰਡੀਆਂ ਨੇ। ਸਾਧ ਸੰਗਤ ਜੀ, ਇਸ ਗੱਲ ਦੀ ਇੰਨੀ ਖੁਸ਼ੀ ਹੈ ਕਿਉਂਕਿ ਲੜਕੀਆਂ ਜਿਹੜੀਆਂ ਹੈ, ਲੜਕੀਆਂ ਦੀ ਲੋਹੜੀ, ਲੜਕੀਆਂ ਦਾ ਸਾਧ ਸੰਗਤ ਜੀ ਏਦਾਂ ਸੀ ਕਿ ਫਲਾਣੇ ਦੇ ਘਰ ਵਿੱਚ ਪੱਥਰ ਪੈਦਾ ਹੋ ਗਿਆ। ਪਹਿਲੇ ਏਦਾਂ ਕਹਿੰਦੇ ਸੀ ਨਾ, ਪੱਥਰ ਪੱਥਰ ਦੱਸਦੇ ਸੀ। ਪਰ ਅੱਜ ਸਮਾਜ ਦੇ ਅੰਦਰ ਲੜਕੀਆਂ ਦੀਆਂ ਵੀ ਲੋਹੜੀਆਂ ਵੰਡੀਆਂ ਜਾਣ ਲੱਗੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਗ ਧਾਰੇ। ਜੇ ਇਸ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਤਾਂ ਪਰ ਧੰਨ ਗੁਰੂ ਨਾਨਕ ਪਾਤਸ਼ਾਹ ਤਾਂ ਬੜਾ ਉੱਚਾ ਚੁੱਕਦਾ ਹੈ। ਉਹ ਕਹਿੰਦੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਲੋਹੜੀ ਮਨਾਉਣ ਦਾ ਮਤਲਬ ਕੀ ਹੈ? ਲੋਹੜੀ ਕਿਸ ਲਈ ਮਨਾਉਂਦੇ ਆ? ਇੱਕ ਅੱਗ ਬਾਲ ਲਈ, ਮੂੰਗਫਲੀ ਖਾ ਲਈ, ਰੇਵੜੀਆਂ ਖਾ ਲਈਆਂ, ਜਾਂ ਇੰਜੋਏ ਕਰ ਲਿਆ, ਜਾਂ ਰਿਸ਼ਤੇਦਾਰ ਸੱਜਣ ਮਿੱਤਰ ਇਕੱਠੇ ਕਰ ਲਏ। ਲੋਹੜੀ ਦਾ ਮਤਲਬ ਕੀ ਹੈ? ਗੁਰਮਤਿ ਦੇ ਸਿਧਾਂਤ ਅਨੁਸਾਰ ਜੋ ਸਾਡੇ ਇਤਿਹਾਸ ਚੱਲੇ ਆਉਂਦੇ ਨੇ ਪੁਰਾਣੇ ਸਭ ਤੋਂ, ਕਿ ਗੁਰਮਤਿ ਦਾ ਇੱਕ ਸਿਧਾਂਤ ਹੈ। ਮੈਂ ਤੇ ਕੱਲ੍ਹ ਹੀ ਸੁਬਹ ਸੁਬਹ ਪੜ੍ਹ ਰਹੀ ਸੀ ਕਿ ਗੁਰਮਤਿ ਕਹਿੰਦੇ ਕਿ ਲੋਹੜੀ ਦਾ ਮਤਲਬ ਇਹ ਹੁੰਦਾ ਹੈ ਕਿ ਲੋਹੜੀ ਬਾਲਣੀ, ਗੁਰੂ ਪਾਤਸ਼ਾਹ ਚਰਨਾਂ ਵਿੱਚ ਅਰਦਾਸ ਕਰਨੀ, ਬੇਨਤੀ ਕਰਨੀ, ਸੰਕਲਪ ਲੈਣਾ ਕਿ ਹੇ ਸਤਿਗੁਰੂ, ਤੇਰੀ ਅਗਨੀ ਨੂੰ ਅਸੀਂ ਜਲਾਉਣ ਲੱਗੇ, ਤੇਰੀ ਅਗਨੀ ਪ੍ਰਗਟ ਕਰਨ ਲੱਗੇ ਆ। ਇਹ ਸੰਕਲਪ ਕਰਦੇ ਆ ਕਿ ਜਿਹੜਾ ਸਾਡਾ ਜੀਵਨ ਹੈ, ਸਾਡਾ ਸਾਲ ਹੈ, ਤੇਰੇ ਚਰਨਾਂ ਦੇ ਵਿੱਚ ਬਤੀਤ ਹੋਵੇ, ਗੁਰਸਿੱਖੀ ਦੇ ਵਿੱਚ ਬਤੀਤ ਹੋਵੇ, ਗੁਰਸਿੱਖੀ ਦੇ ਨਾਲ ਜੁੜੇ ਰਹੀਏ, ਬਾਣੀ ਤੇ ਬਾਣੀ ਨਾਲ ਜੁੜੇ ਰਹੀਏ, ਤੇਰੇ ਸਿਧਾਂਤ ਤੋਂ ਇੱਕ ਕਦਮ ਵੀ ਪਿੱਛੇ ਨਾ ਹਟੀਏ। ਇਹ ਸੰਕਲਪ ਦਾ ਇੱਕ ਸਾਲ ਹੋਇਆ ਕਰਦਾ ਹੈ। ਇਹ ਗੁਰਮਤਿ ਕਹਿ ਰਿਹਾ ਹੈ, ਮੈਂ ਨਹੀਂ ਕਹਿੰਦੀ। ਇਹ ਸੰਕਲਪ ਦਾ ਦਿਨ ਹੈ। ਆਪਾਂ ਸੰਕਲਪ ਕਿਹੜਾ ਲੈਂਦੇ ਆ? ਥੋੜਾ ਜਿਹਾ ਸੰਕਲਪ ਲੈ ਲੈਂਦੇ ਆ, ਪਰ ਰਾਤ ਨੂੰ ਆਪਾਂ ਪਤਾ ਕੀ ਕਰਦੇ ਆ? ਇਹ ਸਾਰੇ ਘਰਾਂ ਵਿੱਚ ਗੱਲ ਹੈ, ਸਾਡੇ ਵੀ ਘਰਾਂ 'ਚ ਗੱਲ ਹੈ, ਹਰ ਇੱਕ ਦੇ ਘਰ ਦੇ ਵਿੱਚ ਇਹ ਸਥਿਤੀ ਹੈ। ਰਾਤ ਨੂੰ ਆਪਾਂ ਕਹਿੰਦੇ ਅਲਾਰਮ ਲਾ ਲੈਂਦੇ 2:30 ਵਜੇ ਦਾ ਜੀ, 2:30 ਵਜੇ ਅਸੀਂ ਉੱਠਣਾ ਹੀ ਉੱਠਣਾ ਅੰਮ੍ਰਿਤ ਵੇਲੇ। ਉਹ ਕਰਦੇ ਕਰਦੇ ਅਲਾਰਮ ਵੱਜ ਵੱਜ ਕੇ ਬੰਦ ਹੋ ਜਾਂਦਾ, 3 ਵੱਜ ਜਾਂਦੇ, 4 ਵੱਜ ਜਾਂਦੇ, ਜਦੋਂ 5 ਵਜੇ ਰਜਾਈ ਹੋਰ ਘੁੱਟ ਕੇ ਆਪਾਂ ਲੈ ਲੈਂਦੇ ਕਿ ਥੋੜਾ ਹੋਰ ਦਿਨ ਚੜ੍ਹ ਜਾਵੇ, ਠੰਡ ਬਹੁਤ ਹੈ। ਪਰ ਪਾਤਸ਼ਾਹ ਕਹਿੰਦੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ। ਕਹਿੰਦਾ ਜਿਹੜਾ ਅੰਮ੍ਰਿਤ ਵੇਲੇ ਇਨਸਾਨ ਉੱਠਦਾ ਨਹੀਂ ਹੈ ਨਾ, ਅੰਮ੍ਰਿਤ ਵੇਲੇ ਨਹੀਂ ਉੱਠਦਾ, ਆਪਣੇ ਪ੍ਰਭੂ ਦੇ, ਆਪਣੇ ਖੁਦਾ ਦੇ ਦਰਸ਼ਨ ਨਹੀਂ ਕਰਦਾ, ਜਿਸ ਨੂੰ ਫਰੀਦ ਸਾਹਿਬ ਕਹਿੰਦੇ, ਉੱਠ ਫਰੀਦਾ ਊਠ ਉਸਾਰ, ਸੁਬਹ ਨਮਾਜ਼ ਗੁਜ਼ਾਰ, ਜੋ ਸਿੰਘ ਸਾਈਂ ਨਾ ਨਿਭੇ ਸੋ ਸਿਰ ਕਪੂਤਾ। ਜਿਹੜਾ ਇਨਸਾਨ ਸੁਬਹ ਉੱਠ ਕੇ ਆਪਣੇ ਮੁਰਸ਼ਿਦ ਦੇ, ਆਪਣੇ ਖੁਦਾ ਦੇ, ਆਪਣੇ ਰਹਿਬਰ ਦੇ ਦਰਸ਼ਨ ਨਹੀਂ ਕਰ ਲੈਂਦਾ, ਉਹਦਾ ਸਿਰ ਕਲਮ ਕਰ ਦੇਣਾ ਚਾਹੀਦਾ, ਕਤਲ ਕਰ ਦੇਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਆਪਣਾ ਨਿਯਮ ਕੀ ਹੈ? ਆਪਾਂ ਗੁਰੂ ਘਰ ਦੇ ਵਿੱਚ ਕਿਰਤ ਕਮਾਈਆਂ ਨੂੰ ਸਫਲਾ ਕਰਦੇ ਹਾਂ। ਕੋਈ 10,000 ਦਿੰਦਾ, ਕੋਈ ਲੱਖ ਦਿੰਦਾ, ਕੋਈ 50 ਦਿੰਦਾ, ਆਪਣੀ ਹੈਸੀਅਤ ਦੇ ਮੁਤਾਬਕ ਕਿ ਸਾਡੀ ਕਿਰਤ ਕਮਾਈ ਸਫਲ ਹੋ ਜਾਵੇ, ਸਾਡੀਆਂ ਕਮਾਈਆਂ ਵਿੱਚ ਵਾਧਾ ਹੋ ਜਾਵੇ। ਪਰ ਕਦੀ ਆਪਣੇ ਸਵਾਸਾਂ ਨੂੰ ਦਸਵੰਧ ਵੀ ਕੱਢਿਆ? ਕਦੀ ਆਪਣੇ ਸਵਾਸਾਂ ਨੂੰ ਦਸਵੰਧ ਵੀ ਕੱਢਿਆ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 42.75 ਸਾਲ ਦੀ ਉਮਰ ਦੇ ਅੰਦਰ 14 ਲੜਾਈਆਂ ਲੜੀਆਂ ਨੇ। 14 ਦੇ ਵਿੱਚੋਂ ਕਿਹੜੀ ਲੜਾਈ ਆਪਣੇ ਲੜੀ ਹੈ? ਅੱਜ ਦੀਆਂ ਲੜਾਈਆਂ ਤਾਂ ਬਹੁਤ ਨੇ, 14 ਦੇ ਵਿੱਚੋਂ ਕਿਹੜੀ ਆਪਣੇ ਲੜੀ? ਇੱਕ ਵੀ ਗੁਰਸਿੱਖ ਕਹਿ ਦੇਵੇ ਕਿ ਉਹਨੇ ਆਪਣੇ ਲੜੀ ਹੈ। 14 ਦੀਆਂ 14 ਹੀ ਲੜਾਈਆਂ ਪੰਥ ਵਾਸਤੇ ਕੀਤੀਆਂ ਏ, ਰੁਲਦੀ ਹੋਈ ਪਬਲਿਕ ਨੂੰ ਬਚਾਉਣ ਦੀ ਖਾਤਰ ਕੀਤੀਆਂ ਏ, ਜਨਤਾ ਦੀ ਖਾਤਰ ਕੀਤੀਆਂ ਨੇ। ਤੇ ਪਰ ਅਸੀਂ 24 ਘੰਟਿਆਂ ਦੇ ਵਿੱਚੋਂ 2 ਘੰਟੇ ਗੁਰੂ ਨੂੰ ਸਮਰਪਿਤ ਨਹੀਂ ਕਰਦੇ। ਦੇ ਪਾਤਸ਼ਾਹ ਕਹਿੰਦੇ, ਜੇ ਤੂੰ ਮੇਰਾ ਹੋਇ ਰਹੇ, ਸਭ ਜਗ ਤੇਰਾ ਹੋਏਗਾ। ਇੱਕ ਵਾਰੀ ਮੇਰਾ ਹੋ ਕੇ ਤਾਂ ਵੇਖ, ਇਹ ਸਾਰਾ ਸੰਸਾਰ ਤੇਰੇ ਪੈਰਾਂ ਵਿੱਚ ਰੋਲ ਦੇਵਾਂ। ਨਾ मैं दुनिया से क्या मांगूं, ना मैं दुनिया से क्या मांगूं, मैं तुझसे मांगता हूँ, ना मैं तुझसे भी क्या मांगूं, मैं तुम ही को मांगता हूँ। ਨਾ ਜੇ ਤੂੰ ਮੈਨੂੰ ਮਿਲ ਜਾਵੇ ਤੇ ਸਭ ਕੁਝ ਮਿਲ ਜਾਵੇ। ਇਨਸਾਨ ਕਹਿ ਰਿਹਾ ਹੈ ਨਾ, ਮੈਂ ਅਰਦਾਸ ਕਰਦਾ ਕਿ ਜੇ ਤੂੰ ਮੈਨੂੰ ਮਿਲ ਜਾਵੇ ਤੇ ਸਭ ਕੁਝ ਮਿਲ।
ਜਾਵੇ, ਪਰ ਉਹ ਰਹਿਬਰ ਖੁਦਾ ਕੀ ਕਹਿੰਦਾ ਹੈ? ਕਹਿੰਦਾ ਤੂੰ ਮੈਨੂੰ ਮੰਗਦਾ ਹੀ ਨਹੀਂ, ਤੇਰਾ ਮੰਗਣ ਦਾ ਤਰੀਕਾ ਹੀ ਨਹੀਂ, ਤੇਰਾ ਮੰਗਣ ਦਾ ਢੰਗ ਹੀ ਨਹੀਂ। ਜਿੱਦਾਂ ਤੂੰ ਮੈਨੂੰ ਮੰਗ ਲਿਆ, ਇਹ ਸੰਸਾਰ ਤੇਰੇ ਪੈਰਾਂ ਵਿੱਚ ਰੁਲ ਜਾਵੇਗਾ, ਪਰ ਤੂੰ ਮੈਨੂੰ ਮੰਗ ਤਾਂ ਸਹੀ, ਤੂੰ ਮੈਨੂੰ ਮੰਗ ਤਾਂ ਸਹੀ, ਤੂੰ ਅਰਦਾਸ ਤਾਂ ਕਰ। ਤੈਨੂੰ ਅਰਦਾਸ ਕਰਨੀ ਨਹੀਂ ਆਉਂਦੀ, ਅਰਦਾਸ ਕਰਨ ਦਾ ਤਰੀਕਾ ਨਹੀਂ। ਕਹਿੰਦਾ खुदा मंजूर करता है दुआ जब दिल से होती है। नहीं, खुदा मंजूर करता है दुआ जब दिल से होती है, मुश्किल तो ये बड़ी मुश्किल से होती है। ਕਹਿੰਦਾ ਇੱਕ ਵਾਰ ਅਰਦਾਸ ਕਰਨ ਦਾ ਤਰੀਕਾ ਤਾਂ ਸਿੱਖ, ਤਰੀਕਾ ਤਾਂ ਆ ਜਾਵੇ, ਢੰਗ ਤਾਂ ਆ ਜਾਵੇ। ਇੱਕ ਛਿਨ ਦੇ ਵਿੱਚ ਉਸ ਪਰਮਾਤਮਾ ਦੇ, ਉਸ ਰਹਿਬਰ ਦਾ ਦੀਦਾਰ ਕੀਤਾ ਜਾਂਦਾ ਹੈ। ਪਰ ਧਿਆਨ ਦੇਣਾ ਸਾਧ ਸੰਗਤ ਜੀ, ਆਮ ਆਪਾਂ ਕਹਿੰਦੇ ਨੇ ਕਿ ਗੁਰੂ ਬਾਰ-ਬਾਰ ਧਰਤੀ ਤੇ ਆਉਂਦਾ ਹੈ। 10 ਜਾਮੇ ਗੁਰੂ ਪਾਤਸ਼ਾਹ ਇਸ ਧਰਤੀ ਤੇ ਆ, ਤਿੰਨ ਯੁੱਗ ਚਲੇ ਗਏ, ਚਾਰ ਯੁੱਗ ਬੀਤ ਗਏ, ਇਸ ਧਰਤੀ ਤੇ ਗੁਰੂ ਪਾਤਸ਼ਾਹ ਸਮੇਂ ਸਮੇਂ ਨਾਲ ਆਉਂਦੇ ਨੇ। ਗੁਰਦੇਵ ਪਾਤਸ਼ਾਹ ਬਾਣੀ ਅੰਦਰ ਫਰਮਾਨ ਕਰਦੇ ਨੇ, ਇਹਨੇ ਸਤਯੁਗ ਤੇ ਮਾਣਿਓ ਛਲਿਓ ਬਲਵਾਵਣ ਪਿਓ, ਤ੍ਰੇਤੇ ਤੇ ਮਾਣਿਓ ਰਾਮ ਰਘੁਬੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰ ਕੀਓ, ਕਲਯੁਗ ਤੇ ਮਾਣਿਓ ਗੁਰੂ ਨਾਨਕ ਗੁਰ ਅੰਗਦ ਗੁਰ ਅਮਰ ਕਹਾਇਓ। ਉਹੀ ਜੋਤ ਕਲਯੁਗ ਦੇ ਵਿੱਚ ਪ੍ਰਗਟ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਪਾਤਸ਼ਾਹੀਆਂ ਤੱਕ ਉਹੀ ਜੋਤ ਪ੍ਰਗਟ ਹੁੰਦੀ ਹੈ, ਚੋਲੇ ਅਲੱਗ-ਅਲੱਗ। ਪਰ ਸਾਧ ਸੰਗਤ ਜੀ, ਗੁਰੂ ਹਮੇਸ਼ਾ ਧਰਤੀ ਤੇ ਰਹਿੰਦਾ ਏ ਔਰ ਧਰਤੀ ਤੇ ਹੈ, ਤੇ ਇਸ ਕਰਕੇ ਇਹ ਧਰਤੀ ਦਾ ਬੈਲੈਂਸ ਹੈ, ਇਹ ਕੁਦਰਤ ਦਾ ਨਿਯਮ ਹੈ। ਗੁਰੂ ਹਮੇਸ਼ਾ ਧਰਤੀ ਤੇ ਆਉਂਦਾ, ਸਿਰਫ ਇੱਕ ਸਮੇਂ ਦੇ ਮੁਤਾਬਕ ਇਸ ਧਰਤੀ ਤੇ ਆਉਂਦਾ ਹੈ, ਸਰੀਰਕ ਜਾਮੇ ਦੇ ਅੰਦਰ ਸਾਨੂੰ ਸਮਝਾਉਣ ਦੀ ਖਾਤਰ, ਸਾਨੂੰ ਸਮਝਾਉਣ ਲਈ ਇਸ ਧਰਤੀ ਤੇ ਆਉਂਦਾ ਹੈ। ਤੇ ਗੁਰਦੇਵ ਪਾਤਸ਼ਾਹ ਕੀ ਕਹਿੰਦੇ ਨੇ? ਸਤਿਗੁਰ ਮੇਰਾ ਸਦਾ ਸਦਾ ਹੈ, ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੇ ਰਹਿਆ ਸਮਾਏ। ਉਹ ਸਭ ਦੇ ਵਿੱਚ ਸਮਾਇਆ ਹੋਇਆ, ਉਹ ਰੋਮ ਰੋਮ ਵਿੱਚ ਸਮਾਇਆ ਹੋਇਆ। ਅੱਜ ਆਪਾਂ ਮਾਫ ਕਰਨਾ ਸਾਧ ਸੰਗਤ ਜੀ, ਹਰਿਮੰਦਰ ਸਾਹਿਬ ਬਾਹਰ ਲੱਭਦੇ ਫਿਰਦੇ ਆ, ਮਨ ਦੀ ਸ਼ਾਂਤੀ ਨੂੰ ਬਾਹਰ ਲੱਭਦੇ ਫਿਰਦੇ ਆ ਕਿ ਕਿਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਜਾਣ, ਕਿਤੇ ਹਰੀ ਦੇ ਦਰਸ਼ਨ ਹੋ ਜਾਣ, ਕਿਤੇ ਰਹਿਬਰ ਦੇ ਦਰਸ਼ਨ ਹੋ ਜਾਣ। ਪਰ ਸਤਿਗੁਰ ਪਾਤਸ਼ਾਹ ਕੀ ਕਹਿੰਦੇ? ਆਪਾਂ ਬਾਹਰ ਲੱਭਦੇ ਹਾਂ। ਉਹਨੇ ਹਰਮੰਦਰ ਇਹ ਸਰੀਰ ਹੈ, ਸਾਚੇ ਕਾ ਵਿੱਚ ਵਾਸ। ਕਹਿੰਦਾ ਹਰੀ ਦਾ ਮੰਦਰ ਇਹ ਸਰੀਰ ਹੈ, ਇਸ ਮੰਦਰ ਸਰੀਰ ਦੇ ਅੰਦਰ ਪ੍ਰਭੂ ਦਾ ਵਾਸ ਹੈ, ਪਰ ਉਸ ਦੀ ਖੋਜ ਕਰ। ਜੇ ਸਰੀਰ ਦੇ ਅੰਦਰ ਉਸ ਪ੍ਰਭੂ ਹੈ ਨਾ, ਉਸ ਦੀ ਖੋਜ ਕਰ। ਪਰ ਖੋਜ ਕਰਨ ਲਈ ਇਨਸਾਨ ਕਿੱਥੋਂ ਦਾ ਕਾਫਰ ਬਣਨਾ ਪੈਂਦਾ ਹੈ। ਪਰ ਸਾਧ ਸੰਗਤ ਜੀ ਕਹਿੰਦੇ ਜੇ ਖੋਜ ਕਰਦੇ ਕਰਦੇ ਕਾਫਰ ਹੀ ਬਣ ਜਾਏ, ਪਰ ਇਹ ਸੌਦਾ ਬਹੁਤ ਸਸਤਾ, ਮਹਿੰਗਾ ਨਹੀਂ ਹੈ। ਅੱਜ ਮੇਰੇ ਗੁਰਦੇਵ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਜਾਂ ਵਾਲੇ, ਤਾਜਾਂ ਵਾਲੇ, ਕਲਗੀਆਂ ਵਾਲੇ ਸ਼ਹਿਨਸ਼ਾਹ ਪਾਤਸ਼ਾਹ ਨੇ 1675 ਈਸਵੀ ਨੂੰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਆਪਣੇ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿੱਲੀ ਦੇ ਚਾਂਦਨੀ ਚੌਕ ਅੰਦਰ ਹਿੰਦੁਸਤਾਨ ਦੇ ਧਰਮ ਦੀ ਰੱਖਿਆ ਦੀ ਖਾਤਰ ਸ਼ਹਾਦਤ ਦੇਣ ਵਾਸਤੇ ਤੋਰਿਆ। ਮੇਰੇ ਗੁਰਦੇਵ ਪਾਤਸ਼ਾਹ ਨੇ ਆਪਣੇ ਪਵਿੱਤਰ ਪਿਤਾ ਦੇ ਸੀਸ ਦੇ ਦਰਸ਼ਨ ਕੀਤੇ ਨੇ ਤੇ ਵਾਕਤਾ ਕਿ ਕੁਝ ਸਮਾਂ ਪਾ ਕੇ ਮੈਂ ਇਹੋ ਜਿਹੀ ਸ਼ੇਰਾਂ ਦੀ ਕੌਮ ਪੈਦਾ ਕਰਾਂਗਾ ਜੋ 1.25 ਲੱਖ ਵਿੱਚੋਂ ਕੱਲਾ ਸਿੱਖ ਪਹਿਚਾਣਿਆ ਜਾਵੇਗਾ। ਮੇਰੇ ਗੁਰਦੇਵ ਪਾਤਸ਼ਾਹ ਨੇ ਕੁਝ ਸਮਾਂ ਪਾ ਕੇ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਖਾਲਸਾ ਸਾਜ ਦਿੱਤਾ। ਇਹ ਖਾਲਸਾ ਐਸਾ ਸਾਜਿਆ, ਐਸਾ ਖਾਲਸਾ ਮਰਜੀਵੜਾ ਤਿਆਰ ਕੀਤਾ ਹੈ ਜਿਹੜਾ 1.25 ਲੱਖ ਵਿੱਚੋਂ ਕੱਲਾ ਸਿੱਖ ਪਹਿਚਾਣਿਆ ਜਾਵੇਗਾ। ਮੇਰੇ ਗੁਰਦੇਵ ਪਾਤਸ਼ਾਹ ਨੇ ਸੁੱਤੇ ਹੋਏ ਕੌਮ ਨੂੰ ਜਗਾ ਦਿੱਤਾ ਹੈ। ਸ਼ਾਇਰ ਕਹਿੰਦਾ, ਸੁੱਤੀ ਪਈ ਜੋ ਗੈਰਤ ਹੁੰਦੀ, ਮਾਰ ਹਲੂਣਾ ਮੈਂ ਇਸ ਨੂੰ ਜਗਾਵਾਂ। ਮੋਮ ਦੇ ਬਗਲਾ ਜੋ ਟਲ ਜਾਂਦੇ, ਉਹਨਾਂ ਦੇ ਸੀਨੇ ਮੈਂ ਪੱਥਰ ਬਣਾਵਾਂ। ਜਿਵੇਂ ਤੁਲਸੀ ਚੜ੍ਹਾਵੇ ਸੋਹਣੀ, ਲਹੂ ਦੀਆਂ ਨਦੀਆਂ ਤਰਨਾ ਸਿਖਾਵਾਂ। ਐਸੀ ਮੈਂ ਜਾਣਗਾ ਬਾਣ ਫੌਲਾਦੀ, ਚਿੜੀਆਂ ਦੇ ਗਲ ਮੈਂ ਬਾਜ ਚੜ੍ਹਾਵਾਂ। ਤਿੱਖੀਆਂ ਤਲਵਾਰਾਂ ਤੋਂ ਅੰਦਰ ਸੰਘਾ, ਤੀਰਾਂ ਦੀਆਂ ਨੋਕਾਂ ਤੇ ਸੋਨਾ ਸਿਖਾਵਾਂ। ਪਾ ਕੇ ਹੁਕਮ ਅਕਾਲ ਪੁਰਖ ਦਾ, ਇਹੋ ਜਿਹਾ ਖਾਲਸਾ ਪੰਥ ਸਜਾਵਾਂ। ਬਈ 1.25 ਲੱਖ ਨਾਲ ਇੱਕ ਲੜਾ ਕੇ ਤਵੇ ਗੋਬਿੰਦ ਸਿੰਘ ਨਾਮ ਕਹਾਵਾਂ। ਐਸਾ ਖਾਲਸਾ ਸਾਜਿਆ ਜਿਹੜਾ ਹਮੇਸ਼ਾ ਗਊ ਤੇ ਗਰੀਬ ਦੀ ਰਾਖੀ ਕਰਦਾ ਹੈ। ਤੇ ਗਊ ਤੇ ਗਰੀਬ ਦੀ ਰਾਖੀ ਨੂੰ ਕਰਨ ਲਈ ਜ਼ੁਲਮਾਂ ਦੇ ਨਾਲ ਮੱਥਾ ਲਾਉਂਦਾ ਰਿਹਾ ਖਾਲਸਾ। ਸਹਿ ਕੇ ਤਸੀਹੇ ਸਭ ਆਪਣੇ ਜਿਸਮ ਉੱਤੇ ਬੰਦ ਬੰਦ ਆਪਣਾ ਕਟਾਉਂਦਾ ਰਿਹਾ ਖਾਲਸਾ। ਇਸ ਨੂੰ ਮੁਕਾਉਣ ਵਾਲੇ ਆਪ ਮੁੱਕ ਗਏ, ਸਿੱਧੂ ਗੀਤ ਆਜ਼ਾਦੀ ਵਾਲੇ
ਗਾਉਂਦਾ ਰਿਹਾ ਖਾਲਸਾ।
ਐਸਾ ਖਾਲਸਾ ਮੇਰੇ ਗੁਰਦੇਵ ਪਾਤਸ਼ਾਹ ਨੇ ਸਾਜਿਆ ਹੈ। ਕਹਿੰਦੇ ਇਹ ਖਾਲਸਾ ਦਿਨੋਂ ਦਿਨ ਘੋੜਿਆਂ ਦੀ ਸਵਾਰੀ ਕਰਦਾ, ਜੰਗੀ ਜੈਕਾਰਾ ਗਾਉਂਦਾ, ਕੇਸਰੀ ਨਿਸ਼ਾਨ ਲਹਿਰਾ ਰਿਹਾ ਹੈ। ਇਹ ਸਾਰਾ ਕੁਝ ਵੇਖ ਕੇ ਖਾਲਸਾ ਇਤਿਹਾਸ ਲਿਖਦਾ ਹੈ ਕਿ ਚੜ੍ਹਦੀ ਕਲਾ ਵੇਖ ਕੇ 22 ਤਰ ਪਹਾੜੀ ਤੇ ਮੁਗਲੀ ਫੌਜਾਂ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾ ਲਿਆ ਹੈ, ਖਾਣ ਪੀਣ ਦੇ ਸਮਾਨ ਨੂੰ ਵੀ ਘੇਰਾ ਪਾ ਲਿਆ ਹੈ। 6-7 ਮਹੀਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾਈ ਰੱਖਿਆ। ਖਾਣ ਪੀਣ ਦਾ ਸਮਾਨ ਜਿਹੜਾ ਖਤਮ ਹੋ ਗਿਆ ਏ, ਮੁੱਕਣਾ ਸ਼ੁਰੂ ਹੋ ਗਿਆ ਏ। ਭੁੱਖ ਦੇ ਸਤਾਏ ਹੋਏ ਸਿੱਖ ਗੁਰਦੇਵ ਪਾਤਸ਼ਾਹ ਨੂੰ ਕਹਿੰਦੇ, ਗੁਰਦੇਵ ਪਾਤਸ਼ਾਹ, ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ। ਇਵੇਂ ਉਹ ਸਿੱਖ ਮੇਰੇ ਗੁਰਦੇਵ ਪਾਤਸ਼ਾਹ ਨੂੰ ਕਹਿ ਰਹੇ ਨੇ। ਉਸ ਵੇਲੇ ਦੇ ਸੀਨ ਨੂੰ ਕਵੀ ਦੀ ਕਲਮੇ ਕੀ ਕਲਮਬੰਦ ਕੀਤਾ ਏ, ਕੀ ਉਸ ਵੇਲੇ ਦੇ ਸੀਨ ਨੂੰ ਕਲਮ ਵਿੱਚ ਪਰੋਇਆ ਏ, ਉਹਨਾਂ ਬੋਲਾਂ ਨੂੰ ਢਾਡੀ ਜੱਥਾ ਇਹ ਬਿਆਨ ਕਰਦਾ ਹੈ।